ਸੋ ਦੋਸਤੋ, ਇਸ ਵੇਲੇ ਅਸੀਂ ਖੜ੍ਹੇ ਆਂ ਡਿਵੀਜ਼ਨ ਨੰਬਰ 1 ਦੇ ਬਾਹਰ। ਕਰੀਬ 2 ਦਿਨ ਪਹਿਲਾਂ ਇਹ ਲੜਕੀ ਹੈਗੀ, ਨੇਹਾ ਤਨੇਜਾ ਨਾਮ ਹੈ ਇਹਨਾਂ ਦਾ, ਤੇ ਇਹਨਾਂ ਦੇ ਉੱਤੇ ਇੱਕ ਮਨਚਲੇ ਵੱਲੋਂ ਹਮਲਾ ਕੀਤਾ ਗਿਆ ਸੀ। ਇਹਨਾਂ ਨੂੰ ਸਲੂਨ ਨੂੰ ਤੋੜਿਆ ਗਿਆ, ਇਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਜਿਹਦੀ ਕੰਪਲੇਂਟ ਆ ਥਾਣੇ ਦੇ ਵਿੱਚ 3 ਦਿਨ ਪਹਿਲਾਂ ਦਿੱਤੀ ਗਈ ਸੀਗੀ। ਤੇ ਜਿਹੜਾ ਸਮਾਨ ਆ, ਜਿਹੜਾ ਸਲੂਨ ਦੀ ਤੋੜ ਭੰਨ ਹੋਈ ਸੀ, ਜਿਹੜੇ ਸਲੂਨ ਦੇ ਵਿੱਚ ਚੋਰੀ ਹੋਇਆ ਸੀ, ਝੂਮਰ ਸੀਗਾ, ਇੱਕ ਫਰਿੱਜ ਸੀ, ਇੱਕ ਵਾਲ ਫੈਨ ਸੀਗਾ, ਏਸੀ ਸੀ, ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਸੀਗਾ, ਟੇਬਲ ਸੀਗਾ, ਉਹ ਸਾਰਾ ਉਸ ਲੜਕੇ ਦੇ ਘਰੋਂ ਜਿਹੜਾ ਬਰਾਮਦ ਹੋਇਆ ਸੀਗਾ। ਤੇ ਉਸ ਦੇ ਬਾਵਜੂਦ ਵੀ ਅੱਜ ਗੁੰਡਾਗਰਦੀ ਸ਼ਹਿਰ ਦੇ ਵਿੱਚ ਇਸ ਪੱਧਰ ਤੇ ਹੋ ਗਈ ਆ ਕਿ ਜਿੱਥੇ ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਜਿਹੜੀਆਂ ਗੋਲੀਆਂ ਚੱਲਦੀਆਂ ਪਈਆਂ, ਅੱਜ ਉਹਦੀ ਗੁੰਡਾਗਰਦੀ ਇਸ ਤਰੀਕੇ ਦੇ ਨਾਲ ਜਿਹੜੀ ਵੱਧ ਗਈ ਕਿ ਉਹਨੇ ਆ ਕੇ ਫੇਰ ਇਹਨਾਂ ਦੀ ਦੁਕਾਨ ਦੇ ਉੱਤੇ ਆ ਕੇ ਫਿਰ ਤੋਂ ਹਮਲਾ ਕੀਤਾ, ਇਹਨਾਂ ਦੇ ਬਾਹਰ ਖੜ੍ਹੀ ਐਕਟਿਵਾ ਨੂੰ ਹਿੱਟ ਕੀਤਾ। ਤੇ ਵੱਡੀ ਗੱਲ ਆ ਕਿ ਜਿਹੜੀ ਕਾਰ ਵੀ ਇਹਨਾਂ ਦੀ ਆ, ਇਹਨਾਂ ਦਾ ਪਾਸਪੋਰਟ ਵੀ ਲੈ ਕੇ ਫਰਾਰ ਹੋ ਗਿਆ, ਇਹਨਾਂ ਦਾ ਇੱਕ ਆਈਫੋਨ ਆ, ਉਹ ਚੋਰੀ ਕਰਕੇ ਲੈ ਗਿਆ ਤੇ ਇਹਨਾਂ ਦੀ i20 ਕਾਰ, ਮਤਲਬ ਸਾਰਾ ਕੁਝ ਹੀ ਇਹਨਾਂ ਦਾ ਉਹਨੂੰ ਮਿਸਯੂਜ਼ ਵੀ ਕੀਤਾ ਜਾ ਰਿਹਾ, ਜਿਹਦੀ ਕੰਪਲੇਂਟ ਡਿਵੀਜ਼ਨ ਨੰਬਰ 1 ਦੇ ਵਿੱਚ ਦਿੱਤੀ ਗਈ ਆ ਤੇ ਅੱਜ ਫੇਰ ਉਹਦੇ ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਗਈ ਆ। ਸੋ ਅੱਜ ਇਸ ਲੜਕੀ ਨੂੰ ਵੀ ਡਰ ਹੈ ਤੇ ਸਾਨੂੰ ਵੀ ਜਿਹੜਾ ਡਰ ਆ ਕਿ ਇਹ ਕਿਤੇ ਇਹਦੀ ਕੋਈ ਜਾਨੀ ਨੁਕਸਾਨ ਨਾ ਕਰ ਦੇਵੇ। ਜੇ ਇਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਪ੍ਰਸ਼ਾਸਨ ਦਾ ਵੀ ਕੋਈ ਡਰ ਨਹੀਂ ਕਿ ਉਹਦੇ ਖਿਲਾਫ ਕੰਪਲੇਂਟ ਹੋ ਚੁੱਕੀ ਆ, ਪੁਲਿਸ ਉਹਨੂੰ ਲੱਭਦੀ ਪਈ ਆ, ਇਹਦੇ ਬਾਵਜੂਦ ਵੀ ਉਹ ਬੰਦਾ ਆ ਕੇ ਤੇ ਇਸ ਕੁੜੀ ਦੇ ਉੱਤੇ ਫਿਰ ਤੋਂ ਹਮਲਾ ਕਰਦਾ ਆ। ਸੋ ਮੈਂ ਇਸ ਭੈਣ ਨੂੰ ਕਹੂੰਗਾ ਕਿ ਤੁਸੀਂ ਆਪਣੀ ਜਿਹੜੀ ਕਿੱਦਣ ਕੰਪਲੇਂਟ ਜਿਹੜੀ ਦਿੱਤੀ ਸੀ ਤੁਸੀਂ?
3 ਤਰੀਕ ਨੂੰ ਦਿੱਤੀ ਸੀਗੀ ਸਰ।
ਓਕੇ।
3 ਤਰੀਕ ਨੂੰ ਦੁਪਹਿਰੇ 1:30 ਵਜੇ ਦਿੱਤੀ ਸੀਗੀ ਕੰਪਲੇਂਟ।
ਕੀ ਹੋਇਆ ਸੀ ਉਦਣ ਜਿੱਦਾਂ ਤੋੜ ਭੰਨ ਉਹਨੇ ਕੀਤੀ ਆ? ਕਿਹੜੇ ਟਾਈਮ ਕੀਤੀ ਤੋੜ ਭੰਨ, ਤੁਹਾਨੂੰ ਪਤਾ ਕੁਛ?
ਸਰ, 2 ਤਰੀਕ ਨੂੰ ਰਾਤ ਨੂੰ 2:30 ਵਜੇ ਉਹਨਾਂ ਨੇ ਤੋੜ ਭੰਨ ਕੀਤੀ, ਜਿਹੜਾ ਕਿ ਮੈਨੂੰ ਗਲੀ ਵਾਲਿਆਂ ਨੇ, ਆਸ-ਪਾਸ ਵਾਲਿਆਂ ਨੇ ਦੱਸਿਆ ਕਿ 2:30 ਵਜੇ ਸਾਨੂੰ ਖੜਕੇ ਦੀ ਆਵਾਜ਼ ਆ ਰਹੀ ਸੀ ਕਾਫੀ। ਸ਼ਟਰ ਬੰਦ ਕਰਕੇ ਸਰ ਸਾਰਾ ਕੁਝ ਤੋੜਿਆ ਉਹਨਾਂ ਨੇ।
ਓਕੇ, ਸਮਾਨ ਜਿਹੜਾ ਬਰਾਮਦ ਉਹਦੇ ਘਰੋਂ?
ਉਹਨਾਂ ਦੇ ਘਰੋਂ ਹੋਇਆ ਸਾਰਾ ਬਰਾਮਦ।
ਪੁਲਿਸ ਨੇ ਕੀਤਾ?
ਪੁਲਿਸ ਨੇ ਕੀਤਾ।
ਮਤਲਬ ਪੁਲਿਸ ਦੀ ਹਾਜ਼ਰੀ ਦੇ ਵਿੱਚ ਸਾਰਾ?
ਪੁਲਿਸ ਦੀ ਹਾਜ਼ਰੀ ਵਿੱਚ ਸਾਰਾ ਕੁਝ ਬਰਾਮਦ ਹੋਇਆ ਸਰ।
ਹੁਣ ਸਮਾਨ ਕਿੱਥੇ ਆ ਉਹ?
ਸਰ, ਉਹ ਸਮਾਨ ਮੇਰੇ ਸਲੂਨ ਉਹਨਾਂ ਨੇ ਰਖਵਾਤਾ ਸੀਗਾ, ਮੈਂ ਪੁੱਛ ਕੇ ਉਹਨਾਂ ਨੂੰ ਰੱਖਿਆ ਸੀਗਾ ਸਰ। ਸਰ, ਅੱਧਾ ਸਮਾਨ ਹਾਲੇ ਮੈਨੂੰ ਮਿਲਿਆ ਨਹੀਂ ਆ। ਉਹਨਾਂ ਨੇ ਕਿਹਾ ਸੀਗਾ, ਮੁੰਡੇ ਦੀ ਮੰਮੀ ਮੇਰੇ ਤੇ ਇਲਜ਼ਾਮ ਲਗਾ ਰਹੀ ਸੀ ਕਿ ਸਾਡੇ ਮੁੰਡੇ ਨੇ ਪੈਸੇ ਲਗਾਏ ਨੇ, ਤੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਪਹਿਲੇ ਬਿੱਲ ਲੈ ਕੇ ਆਓ। ਸਾਰਾ ਉਹਨਾਂ ਨੇ ਨੋਟ ਕਰ ਲਿਆ ਸੀਗਾ ਉੱਥੇ ਸਮਾਨ ਕਿ ਜਦੋਂ ਤੁਸੀਂ ਬਿੱਲ ਲੈ ਕੇ ਆਓਗੇ ਤੁਹਾਨੂੰ ਉਹ ਸਮਾਨ ਮਿਲ ਜਾਏਗਾ। ਸਰ, ਅੱਜ ਮੈਂ ਬਿੱਲ ਹੀ ਲੈਣ ਗਈ ਹੋਈ ਸੀਗੀ ਤੇ ਪਿੱਛੋਂ ਮੈਨੂੰ ਫੋਨ ਆ ਰਿਹਾ ਇਹਨਾਂ ਦੀ ਬੇਟੀ ਦਾ ਕਿ ਉਹ ਆ ਕੇ ਬਾਹਰ ਹਰਾਸਮੈਂਟ ਕਰ ਰਿਹਾ, ਮੈਂਟਲੀ ਹਰਾਸਮੈਂਟ, ਧਮਕੀਆਂ ਦੇ ਰਿਹਾ। ਸਰ, ਗੱਡੀ ਸਕੂਟਰੀ ਕੁੜੀ ਦੀ ਤੋੜ ਕੇ ਚਲੇ ਗਏ ਸਰ।
ਓਕੇ, ਚਲੋ, ਸੋ ਇਸ ਸਾਰੇ ਸਬੰਧ ਦੇ ਵਿੱਚ ਅੱਜ ਅਸੀਂ SHO ਸਾਹਿਬ ਨੂੰ ਮਿਲੇ ਆ ਤੇ SHO ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਵਿਦਇਨ ਮਤਲਬ 1-2 ਦਿਨ ਦੇ ਵਿੱਚ ਹੀ ਉਹਨੂੰ ਫੜ ਕੇ FIR ਦਰਜ ਕਰਕੇ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਊਗਾ। ਸੋ ਸਾਡੇ ਨਾਲ ਹੁਣ ਜਿਹੜੀ ਪੁਲਿਸ ਟੀਮ ਆ, ਉਹ ਰੇਡ ਕਰਨ ਲਈ ਜਾ ਰਹੀ ਆ। ਧੰਨਵਾਦ।